ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ?
ਠੀਕ ਹੈ ਬਾਈ।
ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਭਾਣੇ ਦੇ ਵਿੱਚ। ਭਾਣੇ ਪਿੰਡ ਤੋਂ ਜਿਹੜੀ ਬੀੜ ਨੂੰ ਸੜਕ ਜਾਂਦੀ ਆ, ਉਸ ਸੜਕ ਦੇ ਉੱਤੇ ਮਿੱਤਰੋ ਬਾਹਰ ਖੇਤਾਂ ਦੇ ਵਿੱਚ ਦੋ ਕੋਠੀਆਂ ਨਵੀਆਂ ਪਾਈਆਂ ਹੋਈਆਂ, ਇੱਕੇ ਪਾਸੇ ਵੱਡਾ ਸਾਰੇ ਘਰ ਆ ਮਿੱਤਰੋ। ਉਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਫਾਰਮਰ ਦੇ ਘਰੇ ਆ। ਇੱਕ ਵੱਛੀ ਵਿਖਾਉਣੀ ਆ ਤੁਹਾਨੂੰ ਮਿੱਤਰੋ, ਪਲੂਣ ਪਹਿਲਣ ਗਹਿਣਾ, ਗਰਮੀ ਦਾ ਤੋਹਫਾ ਕਹਿ ਸਕਦੇ ਆ ਤੇ ਰੁੱਤ ਦਾ ਮੇਵਾ ਕਹਿ ਸਕਦੇ ਆ, ਉਹ ਚੀਜ਼ ਦਿਖਾਉਣੀ ਆ ਮਿੱਤਰੋ ਤੁਹਾਨੂੰ। ਦੋ ਜਾਨਵਰ ਆ ਬਾਈ ਦੇ ਕੋਲ, ਇੱਕ ਤੋਕੜ ਆ ਤੇ ਇੱਕ ਇਹ ਪਹਿਲਣ ਪਲੂਣ ਵੱਛੀ ਆ। ਆਓ ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਠੀਕ ਹੈ ਵੀਰੇ, ਵਧੀਆ।
ਸਿਹਤਾਂ, ਘਰ ਪਰਿਵਾਰ ਜੀ?
ਵਧੀਆ ਵਧੀਆ ਵੀਰੇ, ਵਧੀਆ।
ਚਲੋ ਸ਼ੁਕਰ ਆ। ਅੱਛਾ ਵੱਡੇ ਬਾਈ, ਦੋ ਜਾਨਵਰ ਵੇਚਣੇ ਆ ਹੈ?
ਹਾਂਜੀ ਹਾਂਜੀ ਬਾਈ।
ਅੱਛਾ ਵੀਰੇ, ਜਿਹੜੀ ਆ ਵੈੜ ਆ ਪਹਿਲਣ, ਇਹ ਕਿੰਨੀ ਉਮਰ ਦੀ ਆ ਵੀਰੇ?
ਹਾਂਜੀ ਵੀਰੇ। ਵੀਰੇ 3 ਸਾਲਾਂ ਦਾ ਮਹੀਨਾ ਘੱਟ ਆ ਇਹ।
ਠੀਕ ਆ ਬਾਈ, 29 ਮੰਨ ਲਾ ਇਹ ਹੋ ਗਈ ਫਿਰ 24 ਤੇ 37 ਕੁ ਮਹੀਨਿਆਂ ਦੀ ਹੋ ਗਈ ਹਨਾ?
ਹਾਂਜੀ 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 ਵੀਰੇ।
ਠੀਕ ਆ ਬਾਈ, 35 ਮਹੀਨਿਆਂ ਦੀ ਹੋ ਗਈ ਹੈ।
35 ਮਹੀਨੇ ਵੀਰੇ, 35।
ਹਾਂ, ਤੇ ਅੱਛਾ ਬਾਈ, ਸੀਮਨ ਸੂਮਨ ਦਾ ਕੋਈ ਪਤਾ ਇਹਦਾ ਕਿ ਨਹੀਂ ਪਤਾ ਵੀਰੇ, ਕਿਹੜੇ ਦੀ ਆ?
ਸੀਮਨ ਦਾ ਨਹੀਂ ਵੀਰੇ ਪਤਾ ਆ ਘਰ ਦੀ।
ਨਹੀਂ ਪਤਾ, ਠੀਕ ਆ। ਲੱਗਿਆ ਜਿਹੜਾ ਉਹ ਵੀ ਨਹੀਂ ਪਤਾ ਆਪਾਂ ਨੂੰ।
ਨਹੀਂ ਨਹੀਂ ਵੀਰੇ, ਉਹ
ਠੀਕ ਆ ਬਾਈ, ਠੀਕ ਆ। ਅੱਛਾ ਵੀਰੇ, ਦਿਨ ਕਿੰਨੇ ਪਏ ਆ ਇਹਦੇ ਹਜੇ?
ਇਹਦੇ ਵੀਰੇ 4 ਤਰੀਕ ਨੂੰ ਦਿਨ ਪੂਰੇ ਇਹਦੇ।
4 ਤਰੀਕ ਨੂੰ ਦਿਨ ਪੂਰੇ, ਅੱਜ ਹੈਗੀ ਆ 25 ਤੇ 9 ਦਿਨ ਪਏ ਆ ਹਜੇ, ਫਿਰ ਤਾਂ ਚੰਗੀ ਨਿਖਰ ਜੂ ਯਾਰ ਥੱਲੋਂ ਹਨਾ।
25, 9 ਦਿਨ ਪਏ ਆ। ਹਾਂਜੀ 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 ਵੀਰੇ।
ਅੱਛਾ ਰੇਟ ਵੀਰੇ ਕੀ ਰਹੂਗਾ ਇਹਦਾ ਬਾਈ?
ਰੇਟ ਵੀਰੇ 75,000 ਮੰਗ ਕਰਦੇ, ਬਾਕੀ ਮਾਨਤਾ ਕਰ ਦਾਂਗੇ।
ਠੀਕ ਆ ਵੀਰੇ, ਕੱਢੀ ਬਾਹਰ ਨੂੰ ਤੋਰੀਂ ਭਰਾ ਮਾੜਾ ਜਿਹਾ। ਲੈ ਵੀ ਮਿੱਤਰੋ, ਪਹਿਲਣ ਵੱਛੀ ਪਲੂਣ ਆ, ਕਰਮਾਂ ਵਾਲੀ, ਸੂਣ ਵਾਲੀ ਆ, ਲੇਵੇ ਭਾਂਡੇ ਵੱਲੋਂ ਬੜੀ ਮਜ਼ਬੂਤ ਆ ਯਾਰ। ਵੇਖੋ ਤੁਸੀਂ ਡੱਬੀ ਪ੍ਰਿੰਟ ਵਾਲੀ, ਨਸਲ ਵਾਲੀ, ਕੁਆਲਿਟੀ ਵਾਲੀ। ਥੱਲੋਂ ਥੱਲੋਂ ਵੇਖਿਓ ਕਿੰਨੀ ਸੋਹਣੀ ਤਿਆਰ ਹੁੰਦੀ। ਇਹ ਤੁਹਾਨੂੰ ਮੈਂ ਦੱਸ ਦਿੰਦਾ, ਲੇਵੇ ਦੇ ਵਾਲ ਢਿੱਲ ਲਿਆ ਵੀਰੇ, ਸੋਹਣੀ ਇਹਨੇ ਨਾ ਪੂਰੀ ਜ਼ਬਰਦਸਤ ਤਿਆਰ ਹੋ ਕੇ ਫਿਰ ਇਹਨੇ ਜਿਹੜਾ ਤੇ ਰੈਡੀ ਹੋਣਾ ਮਿੱਤਰੋ। ਦੁੱਧ 15 16 ਕਿਲੋ, 17 ਵੀ ਦੇ ਸਕਦੀ ਆ, 15 ਕਿਲੋ ਤੋਂ ਬਾਹਰ ਬਾਹਰ ਦੁੱਧ ਟੌਰਾਂ ਨਾਲ ਦਊਗੀ ਕਰਮਾਂ ਵਾਲੀ। ਵੇਖੋ ਤੁਸੀਂ ਥੱਲੋਂ ਥੱਲੋਂ ਪੂਰੀ ਜ਼ਬਰਦਸਤ ਆ, ਲੇਵਾ ਬਹੁਤ ਮਜ਼ਬੂਤ ਆ ਕਰਮਾਂ ਵਾਲੀ ਦਾ ਮਿੱਤਰੋ। ਹਾਂ, ਕਿਆ ਬਾਤ ਆ ਬਾਈ। ਅੱਛਾ ਵੀਰੇ, ਇਹ ਤਾਂ ਹੋ ਗਈ ਆਪਣੀ ਪਹਿਲਣ ਵੈੜ। ਆ ਜਿਹੜੀ ਕਾਲੀ ਗਾਂ ਖੜੀ ਆ ਵੀਰੇ, ਇਹਦੀ ਕੀ ਡਿਟੇਲ ਆ?
ਵੀਰੇ 3 ਮਹੀਨੇ ਹੋ ਗਏ ਨੇ ਸੂਈ ਨੂੰ।
ਅੱਛਾ ਓਕੇ।
ਹਾਂ, ਤੇ ਮਹੀਨਾ ਕੁ ਹੋਇਆ, 25 ਕੁ ਦਿਨ ਹੋ ਗਏ ਟੀਕਾ ਕਰਾਏ ਨੂੰ। ਇਹ ਆਈ ਦੁੱਧ ਵੀਰੇ 8 ਕਿਲੋ ਆ।
ਦੁੱਧ ਵੀਰੇ ਕਿੰਨਾ? 8 ਕਿਲੋ। ਹੁਣ ਚੋਈ ਆ ਵੀਰੇ ਇਹ?
ਇਹ ਵੀਰੇ ਚੋਈ ਹੋਈ ਜਾਨੂੰ।
ਠੀਕ ਆ ਬਾਈ।
ਹਾਂਜੀ, ਚਵਾਈ ਵੀਰੇ ਬਹੁਤ ਵਧੀਆ ਤੇ ਇੱਕ ਥਾਂ ਚੋਂ ਦੁੱਧ ਥੋੜਾ ਜਿਹਾ ਘੱਟ ਆਉਂਦਾ ਬਹਿਣੀ ਵਾਲੇ ਪਾਸੇ।
ਚਵਾਈ ਚਵਾਈ ਕਿਵੇਂ ਆ ਵੀਰੇ? ਕਿਹੜੇ ਥਣ ਚੋਂ ਘੱਟ ਆ ਦੁੱਧ? ਬਹਿਣੀ ਵਾਲੇ ਥਣ ਚੋਂ ਦੁੱਧ ਇੱਕ ਚੋਂ ਘੱਟ ਆ ਹੈ।
ਹਾਂਜੀ ਹਾਂਜੀ ਹਾਂਜੀ।
ਅੱਛਾ ਬਾਈ, ਤੇ ਰੇਟ ਕੀ ਰਹੂਗਾ ਇਹਦਾ ਵੀਰੇ?
ਰੇਟ ਵੀਰੇ ਦਾ 25,000 ਰੁਪਏ ਮੰਗਦੇ,
25,000 ਰੁਪਿਆ ਮਾਣ ਤਾਨ ਹੋ ਜਾਊਗਾ ਵੀਰੇ?
ਮਾਨਤਾਨ ਕਰ ਦਾਂਗੇ।
ਠੀਕ ਆ ਬਾਈ, ਠੀਕ ਆ ਵੀਰੇ। ਕੱਢੀ ਬਾਹਰੋਂ ਵੀਰੇ, ਤੋਰ ਦੇ ਮਾੜੀ। ਲੈ ਵੀ ਮਿੱਤਰੋ, ਕ੍ਰਾਸ ਵੱਛੀ ਆ, 3 ਮਹੀਨਿਆਂ ਦੀ ਇਹ ਸੂਈ ਆ ਕਰਮਾਂ ਵਾਲੀ ਤੇ ਦੁੱਧ 8 ਕਿਲੋ ਆ, ਚੋਈ ਹੋਈ ਆ। ਹੁਣ ਸ਼ਾਮ ਦੇ ਟਾਈਮ ਆ, ਚੋਤੀ ਸੀ ਬਾਈ ਹੁਣਾਂ ਨੇ, ਕਿਉਂਕਿ ਘਰੇ ਮਿਸਤਰੀ ਮੁਸਤਰੀ ਲੱਗੇ ਹੋਏ, ਇਸ ਕਰਕੇ ਫਿਰ ਦੁੱਧ ਦਾ ਕਰਕੇ। ਤੇ ਵੈਸੇ ਗਾਂ ਚੰਗੀ ਆ, ਜਿਹੜੇ ਪੁਰਾਣੇ ਲਈ 25,000 ਰੁਪਏ ਦੀ ਡਿਮਾਂਡ ਆ। ਮਗਰ ਥਾਂ ਚੋਂ ਧਾਰਾਂ ਕਿੰਨੀਆਂ ਕੁ ਘੱਟ ਹੋਣਗੀਆਂ ਵੀਰੇ?
ਹਾਂਜੀ।
ਧਾਰਾਂ ਕਿੰਨੀਆਂ ਕੁ ਘੱਟ ਹੋਣਗੀਆਂ?
ਅੱਧਾ ਥਣ ਹੈਗਾ ਵੀਰੇ।
ਠੀਕ, ਅੱਧਾ ਹੈਗਾ ਹੈ।
ਹਾਂਜੀ ਹਾਂਜੀ।
ਠੀਕ ਆ ਬਾਈ, ਛੱਡੀਆਂ ਛੁੱਟੀਆਂ ਆ ਕੇ ਆਇਆ ਕਿ ਉਂਝ ਹੀ ਆਉਂਦਾ ਦੁੱਧ?
ਇਹ ਪਹਿਲਾਂ ਸਹੀ ਸੀ ਯਾਰ, ਵਿੱਚ ਕੋਈ ਪ੍ਰੋਬਲਮ ਪੈ ਗਈ ਇਹਨੂੰ।
ਅੱਛਾ, ਓਕੇ।
ਹਾਂ।
ਇਲਾਜ ਲੂਜ ਕਰਾਇਆ ਕਿ ਨਹੀਂ ਕਰਾਇਆ ਵੀਰੇ?
ਨਹੀਂ, ਇਲਾਜ ਲੂਜ ਨਹੀਂ ਵੀਰੇ ਕਰਾਇਆ।
ਕਰਾ ਦਿੰਦਾ ਯਾਰ, ਸੈੱਟ ਹੋ ਜਾਊਗਾ ਫਿਰ ਮੇਰਾ ਮਨ ਕਹਿੰਦਾ।
ਹਾਂਜੀ।
ਅੱਛਾ, ਨੰਬਰ ਵੀਰੇ ਆਪਣਾ ਸਾਂਝਾ ਕਰੀ।
ਨੰਬਰ ਵੀਰੇ 95920 01087।
ਜੀ। ਇੱਕ ਵਾਰੀ ਹੋਰ ਆਉਣ ਦੇ ਵੀਰੇ।
95920 01087।
ਜੀ। ਠੀਕ ਆ ਬਾਈ, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ।
ਠੀਕ ਹੈ। ਤੇ ਵੱਛੀ ਮੂੰਹ ਚਾਰ ਦੰਦ ਆ ਜੀ।
ਠੀਕ ਆ ਬਾਈ, ਇਹ ਚਾਰ ਦੰਦ ਦਾ ਮੂੰਹ ਹੈ।
ਹਾਂ ਹਾਂ, ਮੂੰਹ ਚਾਰ ਦੰਦ ਆ ਜੀ।
ਠੀਕ ਆ ਬਾਈ, ਠੀਕ ਆ। ਅੱਛਾ ਨਾ ਵੀਰੇ, ਜੇ ਕਿਸੇ ਨੇ ਆਉਣਾ ਹੋਵੇ, ਆਪਣੇ ਘਰ ਦਾ ਐਡਰੈਸ ਹੈਗਾ ਇਹ ਸੜਕ ਬੀੜ ਵਾਲੀ ਹੈ ਨਾ?
ਠੀਕ। ਬੀੜ ਸਿੱਖਾਂ ਰੋਡ ਵੀਰੇ।
ਬਸ ਠੀਕ ਆ, ਓਕੇ।
ਹਾਂਜੀ।
ਗੱਲਬਾਤ ਲਈ ਨੰਬਰ ਸਕਰੀਨ ਤੇ ਆ, ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ।